ਕਹਿੰਦੇ ਵੀ ਸੋਚਣ ਦੇ ਵਿੱਚ ਟਾਈਮ ਲਿਖਦਾ ਲੱਗਦਾ, ਪਰ ਲਿਖਣ ਦੇ ਵਿੱਚ ਨਹੀਂ ਲੱਗਦਾ। ਬਹੁਤ ਸੋਹਣਾ ਤਰੀਕੇ ਨਾਲ ਲਿਖਿਆ ਹੋਇਆ ਹੈ। ਕਿੰਨੇ ਕੁ ਟਾਈਮ ਦੇ ਵਿੱਚ ਤੁਸੀਂ ਲਿਖ ਲੈਂਦੇ?
ਇਹਨੂੰ ਹੁਣ ਤਾਂ ਨਹੀਂ ਟਾਈਮ ਲੱਗਦਾ। ਪਹਿਲਾਂ ਇਹਦੀ ਹੁਣ ਆਰ ਐਨ ਡੀ ਚੱਲ ਰਹੀ ਹੈ, ਰਿਸਰਚ ਐਂਡ ਡਿਵੈਲਪਮੈਂਟ ਹੈ ਵੀ ਕਹਿੰਦੇ ਨਾ ਵੀ ਜੇ ਨਹੀਂ ਕੋਈ ਚੀਜ਼ ਕੋਈ ਨਵਾਂ ਪੇਸ਼ ਕਰੋਗੇ ਤੇ ਪਬਲਿਕ ਜਿਹੜੀ ਆ ਬੋਰ ਹੋ ਜਾਂਦੀ ਹੈ।
ਜੀ। ਜੀ।
ਰੈਗੂਲਰ ਤੋਂ ਹਟ ਕੇ ਜੇ ਕੁਝ ਕਰਾਂਗਾ ਤੇ ਮੇਰੇ ਕਲਾਇੰਟਸ ਨੂੰ ਵੀ ਅੱਛਾ ਲੱਗੇਗਾ।
ਬਿਲਕੁਲ।
ਜਿਹੜੇ ਮੇਰੇ ਕਲਾਇੰਟੇਜ ਹੈਗੀ ਹੈ ਜਾਂ ਜਿਹੜੇ ਮੈਨੂੰ ਫੋਲੋ ਕਰਦੇ ਨੇ, ਉਹੀ ਜੇ ਬਾਰ-ਬਾਰ ਚੀਜ਼ ਦੇਖੀ ਜਾਣਗੇ ਨਾ, ਉਹ ਅੱਕ ਜਾਣਗੇ ਤੇ ਫਿਰ ਉਹਨੂੰ ਫੋਲੋ ਨਹੀਂ ਕਰਨਗੇ।
ਜੀ।
ਸਟਾਰਟਿੰਗ ਜਿਹੜੀ ਆ, ਇਹ ਕਵਾਂਗੇ ਕਿ ਜਿਹੜੇ ਚਿਣਕ ਜਿਹੜੀ ਹੈਗੀ ਨਾ ਹੈਂਡਰਾਈਟਿੰਗ ਦੀ, ਉਹ ਸਕੂਲੋਂ ਹੀ ਲੱਗੀ।
ਜੀ। ਜੀ।
ਘਰੋਂ ਮੇਰੇ ਫਾਦਰ ਤੋਂ ਵੀ ਡਾਂਟ ਪੈਂਦੀ ਸੀਗੀ, ਫਿਰ ਨਾਨਕੇ ਜਾਂਦੇ ਸੀਗੇ। ਨਾਨਕੇ ਜਦੋਂ ਸਾਰੇ ਸਾਡੇ ਕਜ਼ਨਸ ਇਕੱਠੇ ਹੋਏ ਹੁੰਦੇ ਸੀਗੇ ਤੇ ਨਾਨਾ ਜੀ ਦੇ ਕੋਲ ਬਹਿ ਕੇ ਅਸੀਂ ਹੈਂਡਰਾਈਟਿੰਗ, ਇੱਕ ਪੇਜ ਹੈਂਡਰਾਈਟਿੰਗ ਦਾ ਕਰਨਾ ਤੇ ਸਾਨੂੰ ਇਨਾਮ ਤੋਂ ਇੱਕ ਰੁਪਿਆ ਮਿਲਣਾ ਉਸ ਟਾਈਮ 'ਤੇ।
ਹੂੰ। ਜੀ। ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਕਿ ਅੱਜ ਸਾਡੇ ਨਾਲ ਇੱਕ ਇੱਦਾਂ ਦੇ ਸ਼ਖਸ ਮੌਜੂਦ ਨੇ ਜੋ ਨੂੰ ਜਿਨ੍ਹਾਂ ਨੂੰ ਕੈਲੀਗ੍ਰਾਫੀ ਦੇ ਰਾਜਾ ਬਾਦਸ਼ਾਹ ਕਿਹਾ ਜਾਂਦਾ ਹੈ। ਕਹਿੰਦੇ ਸੋਚਣ ਦੇ ਵਿੱਚ ਟਾਈਮ ਲੱਗਦਾ ਹੈ, ਪਰ ਇੱਦਾਂ ਦੀਆਂ ਚੀਜ਼ਾਂ ਜਿਵੇਂ ਕਿ ਤੁਸੀਂ ਆਹ ਮੇਰੇ ਹੱਥ 'ਚ ਦੇਖ ਸਕਦੇ ਹੋ ਆਰਟ, ਇਹ ਕਰਨ ਦੇ ਵਿੱਚ ਬਿਲਕੁਲ ਵੀ ਉਹਨਾਂ ਨੂੰ ਟਾਈਮ ਨਹੀਂ ਲੱਗਦਾ। ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਜਿਹੜੇ ਕੈਲੀਗ੍ਰਾਫੀ ਕਰਦੇ ਨੇ। ਬਹੁਤ ਵੱਡੇ ਵੱਡੇ ਅਦਾਕਾਰ ਕਲਾਕਾਰ ਇਹਨਾਂ ਕੋਲ ਆ ਕੇ ਇਹੀ ਚੀਜ਼ਾਂ ਜਿਹੜੀਆਂ ਨੇ ਬਣਵਾ ਕੇ ਜਾਂਦੇ ਨੇ ਤੇ ਅੱਜ ਉਹ ਸਾਡੇ ਨਾਲ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਸਰ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਹ ਆਰਟ ਕਹਿੰਦੇ ਵੀ ਸੋਚਣ ਦੇ ਵਿੱਚ ਟਾਈਮ ਲਿਖਦਾ ਲੱਗਦਾ, ਪਰ ਲਿਖਣ ਦੇ ਵਿੱਚ ਨਹੀਂ ਲੱਗਦਾ। ਬਹੁਤ ਸੋਹਣਾ ਤਰੀਕੇ ਨਾਲ ਲਿਖਿਆ ਹੋਇਆ ਹੈ। ਕਿੰਨੇ ਕੁ ਟਾਈਮ ਦੇ ਵਿੱਚ ਤੁਸੀਂ ਲਿਖ ਲੈਂਦੇ?
ਇਹਨੂੰ ਹੁਣ ਤਾਂ ਨਹੀਂ ਟਾਈਮ ਲੱਗਦਾ। ਪਹਿਲਾਂ ਇਹਦੀ ਹੁਣ ਆਰ ਐਨ ਡੀ ਚੱਲ ਰਹੀ ਹੈ, ਰਿਸਰਚ ਐਂਡ ਡਿਵੈਲਪਮੈਂਟ ਹੈ ਵੀ ਕਹਿੰਦੇ ਨਾ ਵੀ ਜੇ ਨਹੀਂ ਕੋਈ ਚੀਜ਼ ਕੋਈ ਨਵਾਂ ਪੇਸ਼ ਕਰੋਗੇ ਤੇ ਪਬਲਿਕ ਜਿਹੜੀ ਆ ਬੋਰ ਹੋ ਜਾਂਦੀ ਹੈ।
ਜੀ। ਜੀ।
ਤੇ ਉਹੀ ਚੀਜ਼ ਇਹਦੇ ਵਿੱਚ ਹੈ ਕਿ ਜੇ ਮੈਂ ਰੈਗੂਲਰ ਤੋਂ ਹਟ ਕੇ ਜੇ ਕੁਝ ਕਰਾਂਗਾ ਤੇ ਮੇਰੇ ਕਲਾਇੰਟਸ ਨੂੰ ਵੀ ਅੱਛਾ ਲੱਗੇਗਾ।
ਬਿਲਕੁਲ।
ਜਿਹੜੇ ਮੇਰੇ ਕਲਾਇੰਟੇਜ ਹੈਗੀ ਹੈ ਜਾਂ ਜਿਹੜੇ ਮੈਨੂੰ ਫੋਲੋ ਕਰਦੇ ਨੇ, ਉਹੀ ਜੇ ਬਾਰ-ਬਾਰ ਚੀਜ਼ ਦੇਖੀ ਜਾਣਗੇ ਨਾ, ਉਹ ਅੱਕ ਜਾਣਗੇ ਤੇ ਫਿਰ ਉਹਨੂੰ ਫੋਲੋ ਨਹੀਂ ਕਰਨਗੇ। ਜੇ ਮੈਂ ਨਵੀਂ ਚੀਜ਼ ਨਹੀਂ ਪੇਸ਼ ਕਰਾਂਗਾ ਤੇ ਫਿਰ ਉਹ ਉਹ ਚੀਜ਼ ਨਹੀਂ ਉਹ ਹੋਏਗੀ, ਉਹ ਤੁਹਾਨੂੰ ਕੰਪੀਟ ਨਹੀਂ ਕਰਨਾ ਕਰਨਾ ਪਏਗਾ, ਤੁਹਾਨੂੰ ਕੰਪੀਟ ਬਹੁਤ ਜ਼ਿਆਦਾ ਕਰਨਾ ਪੈਂਦਾ ਇਸ ਲਈ।
ਜੀ, ਬਿਲਕੁਲ। ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ। ਤੇ ਸਭ ਤੋਂ ਪਹਿਲਾਂ ਕਿੱਦਾਂ ਸ਼ੁਰੂਆਤ ਕੀਤੀ? ਕਿਉਂਕਿ ਇਹ ਬਿਲਕੁਲ ਡਿਫਰੈਂਟ ਕਨਸੈਪਟ ਆ, ਬਹੁਤ ਲੋਕ ਜਿਹੜੇ ਅੰਡਰਸਟੈਂਡ ਨਹੀਂ ਕਰ ਪਾਉਂਦੇ ਵੀ ਲਿਖਣਾ ਹੀ ਹੈ, ਲਿਖਣ 'ਚ ਕੀ ਕਿਹੜੀ ਕੋਈ ਕ- ਕ- ਕਲਾਕਾਰੀ ਹੈ ਕੁਛ ਆ। ਕਦੋਂ ਸੋਚਿਆ ਮਨ ਦੇ ਵਿੱਚ ਕਿ ਹਾਂ ਇਹ ਚੀਜ਼ ਜਿਹੜੇ ਸਟਾਰਟ ਕਰਨੀ ਹੈ ਤੇ ਇਸ ਵੇ ਦੇ ਵਿੱਚ ਇੰਨਾ ਵਧੀਆ ਰੂਪ ਇਹਨੂੰ ਦੇ ਦੇਣਾ ਹੈ?
ਸਟਾਰਟਿੰਗ ਜਿਹੜੀ ਹੈ, ਇਹ ਕਵਾਂਗੇ ਕਿ ਜਿਹੜੇ ਚਿਣਕ ਜਿਹੜੀ ਹੈਗੀ ਨਾ ਹੈਂਡਰਾਈਟਿੰਗ ਦੀ, ਉਹ ਸਕੂਲੋਂ ਹੀ ਲੱਗੀ।
ਜੀ। ਜੀ।
ਘਰੋਂ ਮੇਰੇ ਫਾਦਰ ਤੋਂ ਵੀ ਡਾਂਟ ਪੈਂਦੀ ਸੀਗੀ, ਫਿਰ ਨਾਨਕੇ ਜਾਂਦੇ ਸੀਗੇ। ਨਾਨਕੇ ਜਦੋਂ ਸਾਰੇ ਸਾਡੇ ਕਜ਼ਨਸ ਇਕੱਠੇ ਹੋਏ ਹੁੰਦੇ ਸੀਗੇ ਤੇ ਨਾਨਾ ਜੀ ਦੇ ਕੋਲ ਬਹਿ ਕੇ ਅਸੀਂ ਹੈਂਡਰਾਈਟਿੰਗ, ਇੱਕ ਪੇਜ ਹੈਂਡਰਾਈਟਿੰਗ ਦਾ ਕਰਨਾ ਤੇ ਸਾਨੂੰ ਇਨਾਮ ਤੋਂ ਇੱਕ ਰੁਪਿਆ ਮਿਲਣਾ ਉਸ ਟਾਈਮ 'ਤੇ।
ਹੂੰ। ਜੀ। ਜੀ।
ਏਟੀਜ਼ ਦੀ ਗੱਲ ਹੈ, ਏਟੀਜ਼ ਟੂ ਨਾਈਨਟੀਜ਼ ਦੇ ਵਿੱਚ ਦੀ ਗੱਲ ਹੈ। ਤੇ ਫਿਰ ਉਹੀ ਕੰਪੀਟੀਸ਼ਨ ਨੇ ਇੱਕ ਐਨਕਰੇਜ ਮਿਲਣਾ, ਜਦੋਂ ਸਾਨੂੰ ਇਨਾਮ 'ਚ ਪੈਸੇ ਮਿਲਣੇ ਨਾ ਵੀ ਜਿਹਦੀ ਹੈਂਡਰਾਈਟਿੰਗ ਅੱਛੀ ਹੈ ਇੱਕ ਰੁਪਿਆ ਮਿਲਣਾ, ਤੇ ਉਹਦੇ ਨਾਲ ਨਾ ਸਾਨੂੰ ਬੜਾ ਬੂਸਟ ਮਿਲਣਾ ਵੀ ਯਾਰ ਹਾਂ ਇਹਨੂੰ ਹੋਰ ਸੋਹਣਾ ਸੋਹਣਾ ਕਰਕੇ ਲਿਖੀਏ।
ਹੂੰ। ਜੀ।
ਚਲੋ ਸਕੂਲਿੰਗ ਹੋ ਗਈ, ਕਾਲਜ ਹੋ ਗਿਆ, ਪੜ੍ਹ ਲਿਆ, ਕੰਮ 'ਚ ਵੀ ਪੈ ਗਏ। ਫਿਰ ਇੱਕ ਜਦੋਂ ਮੈਂ ਦੇਖਿਆ, ਨੈੱਟ 'ਤੇ ਵੀ ਦੇਖਿਆ ਜਾਂ ਐਗਜ਼ੀਬਿਸ਼ਨ ਦੇਖ ਸੀਗੀ, ਉਹਦੇ ਵਿੱਚ ਕੈਲੀਗ੍ਰਾਫੀ ਦੇਖੀ ਪੰਜਾਬੀ ਦੀ, ਉੱਥੇ ਦੇਖਿਆ ਵੀ ਯਾਰ ਪੰਜਾਬੀ ਵੀ ਸੋਹਣੀ ਲਿਖੀ ਜਾਂਦੀ ਆ।
ਹੂੰ ਜੀ
ਅਤੇ ਉਸ ਤੋਂ ਬਾਅਦ ਫਿਰ ਸ਼ੁਰੂ ਹੋਇਆ ਵੀ ਮੈਂ ਜਿਹੜੇ ਸਾਈਨ ਨੇ ਉਹ ਮੈਂ ਪੰਜਾਬੀ 'ਚ ਕਰਨੇ ਸ਼ੁਰੂ ਕੀਤੇ।
ਜੀ
ਫਿਰ ਟੂਲ ਦੀ ਨੌਲੇਜ ਆਉਣੀ ਸ਼ੁਰੂ ਹੋਈ।
ਹੂੰ
ਨੈੱਟ 'ਤੇ ਦੇਖਿਆ ਵੀ ਕੈਲੀਗ੍ਰਾਫੀ ਟੂਲ ਕਿਵੇਂ ਦੇ ਹੁੰਦੇ ਨੇ। ਫਿਰ ਪੈੱਨ ਆਉਣੇ ਸ਼ੁਰੂ ਹੋਏ, ਅੱਖਾਂ ਦੇ ਸਾਹਮਣੇ ਦੇਖਿਆ, ਜਦੋਂ ਅੱਖਾਂ ਨੇ ਦੇਖਿਆ ਵੀ ਹਾਂ ਆਹ ਵਾਲੇ ਟੂਲ ਨੇ, ਫਿਰ ਬ੍ਰਦਰ ਤੋਂ ਟੂਲ ਮੰਗਵਾਏ, ਪੈੱਨ ਮੰਗਵਾਏ, ਪੈੱਨ ਮੰਗਵਾ ਕੇ ਪ੍ਰੈਕਟਿਸ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ।
ਹੂੰ ਹੂੰ ਬਿਲਕੁਲ, ਬਹੁਤ ਸੋਹਣਾ ਸੋਹਣਾ। ਪੈਂਤੀ ਅੱਖਰੀ ਮੈਨੂੰ ਲੱਗਦਾ ਨਹੀਂ ਅੱਜ ਦੇ ਟਾਈਮ ਦੇ ਵਿੱਚ ਕਿਹਨੂੰ ਯਾ ਕਿਸੇ ਨੂੰ ਯਾਦ ਹੋਊਗੀ, ਪਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਜਾ ਕੇ ਰੱਖਿਆ ਹੋਇਆ ਮਾਂ ਬੋਲੀ ਸਾਡੀ ਪੰਜਾਬ ਦੀ। ਜੀ ਹਾਂ, ਮੈਂ ਇੱਕ ਵਾਰੀ ਕਹੂੰਗੀ ਤੁਸੀਂ ਇਹ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਿਓ।
ਹਾਂ, ਇਹ ਨਾ ਜਿਹੜੀ ਹੈਗੀ ਆ ਇਹ ਕੰਸੈਪਟ ਜਿਹੜਾ ਸੀਗਾ, ਇਹ ਚਲੋ ਇਹ ਇੱਕ ਮਿਨੀਏਚਰ ਟਾਈਪ ਹੈ।
ਜੀ।
ਇਹ ਚੀਜ਼ਾਂ ਜਿਹੜੀਆਂ ਨੇ ਅਟਰੈਕਟ ਕਰਦੀਆਂ ਨੇ ਸਾਰਿਆਂ ਨੂੰ।
ਬਹੁਤ ਜ਼ਿਆਦਾ।
ਇਹੀ ਜਿਹੜੀ ਚੀਜ਼ ਆ, ਇਹਨੇ ਜਦੋਂ ਅਟਰੈਕਟ ਕੀਤਾ, ਰੀਸੈਂਟਲੀ ਜਿਹੜੀ ਮੈਂ ਐਗਜ਼ੀਬਿਸ਼ਨ ਲਗਾਈ ਜੀ I D academy ਦੇ ਵਿੱਚ, ਅਤੇ ਉਹਨਾਂ ਦੇ ਜਿਹੜੇ ਓਨਰ ਸੀਗੇ ਅਸ਼ਮੀਤ ਓਬਰਾਏ ਜੀ, ਉਹ ਕਿਤੇ ਐਵੇਂ ਸ਼ੋਪ 'ਤੇ ਗਏ ਬੰਬੇ ਸਾਈਕਲ 'ਤੇ, ਅਤੇ ਉੱਥੇ ਮੈਂ ਆਪਣੇ ਦੋਸਤ ਨੂੰ ਦਿੱਤੀ ਸੀ।
ਹੂੰ
ਮੈਂ ਕਿਹਾ ਯਾਰ ਮਾਂ ਬੋਲੀ ਪੰਜਾਬੀ ਹੈ, ਇਹਨੂੰ ਡਿਸਪਲੇ 'ਤੇ ਰੱਖ। ਅਤੇ ਜਦੋਂ ਉਹਨਾਂ ਨੇ ਦੇਖਿਆ ਪਿੱਛੇ ਨੰਬਰ ਸੀ, ਉਹਨਾਂ ਨੇ ਇਨ ਉਸੇ ਵੇਲੇ ਕਾਲ ਕੀਤੀ, ਕਹਿੰਦੇ ਨਾਗੀ ਜੀ, ਮੈਂ ਕਿਹਾ ਹਾਂਜੀ। ਕਹਿੰਦੇ ਮੈਂ ਨਾ ਤੁਹਾਡੀ ਫੱਟੀ ਦੇਖੀ ਸੀ ਉੱਥੇ ਪਈ ਹੋਈ, ਅਤੇ ਸਾਨੂੰ ਨਾ ਇਵੇਂ ਦਾ ਸਮਾਨ ਸਟੱਫ ਚਾਹੀਦਾ ਵਾ।
ਜੀ।
ਮੈਂ ਕਿਹਾ ਤੁਸੀਂ ਕਿਸ ਪਰਪਸ ਲਈ ਚਾਹੀਦਾ ਵਾ? ਕਹਿੰਦੇ ਸਾਡੇ ਨਾ ਇੱਥੇ ਐਗਜ਼ੀਬਿਸ਼ਨ ਲੱਗ ਰਹੀ ਹੈ ਅਤੇ ਅਸੀਂ ਇੱਕ ਈਵੈਂਟ ਕਰ ਰਹੇ ਹਾਂ, ਗ੍ਰੈਂਡ ਈਵੈਂਟ, ਅਤੇ ਸਾਹਿਬਜ਼ਾਦੇ ਸ਼ਹੀਦੀ ਨੂੰ ਸਮਰਪਿਤ ਹੈ, ਵੀ ਜਿਹੜੇ ਸਮੂਹ ਸ਼ਹੀਦ ਹੋਏ ਨੇ ਪੋਹ ਦੇ ਮਹੀਨੇ ਦੇ, ਉਹਨਾਂ ਨੂੰ ਸਮਰਪਿਤ ਹੈ।
ਹੂੰ ਹੂੰ ਜੀ। ਹੂੰ
ਅਤੇ ਮੈਂ ਕਿਹਾ ਜੀ ਤੁਸੀਂ ਇਕੱਲੀ ਫੱਟੀ ਕਿਉਂ ਲੈਣੀ ਆ, ਵੀ ਮੇਰੇ ਕੋਲ ਹੋਰ ਵੀ ਸਟੱਫ ਹੈਗਾ। ਕਹਿੰਦੇ ਉਹ ਮੋਸਟ welcome, ਵੀ ਤੁਸੀਂ ਉਹ ਵੀ ਲੈ ਕੇ ਆਓ।
ਹੂੰ
ਅਤੇ ਆਹ ਪੈਂਤੀ ਅੱਖਰੀ ਨੇ ਉੱਥੇ ਇੱਕ ਈਵੈਂਟ, ਗ੍ਰੈਂਡ ਈਵੈਂਟ ਦੇ ਵਿੱਚ, ਹਾਂਜੀ, ਉੱਥੇ ਐਂਟਰੀ ਹੋਈ, ਅਤੇ ਤੁਸੀਂ ਕਹਿ ਸਕਦੇ ਹੋ ਵੀ ਮਾਂ ਬੋਲੀ ਕਰਕੇ ਮੇਰੀ ਉੱਥੇ ਐਂਟਰੈਂਸ ਹੋਈ।
ਛਾਪ ਬਣਾਤੀ ਹੈ। ਜੀ, ਮਤਲਬ ਇੱਕ ਪੰਜਾਬੀ ਸੱਭਿਆਚਾਰ ਦੀ ਆਪਾਂ ਗੱਲ ਕਰ ਲਈਏ।